ਬਿਆਸ ਡੇਰੇ ਵੱਲੋਂ ਬਿਆਸ ਦਰਿਆ 'ਚ ਬਣਾਇਆ ਜਾ ਰਿਹਾ ਬੰਨ੍ਹ, ਭੁਲੱਥ ਦੇ ਮੰਡ ਖੇਤਰ ਦੇ ਪਿੰਡਾਂ ਵੱਲ ਵਧਿਆ ਖ਼ਤਰਾ। ਮੰਡ ਬੁਤਾਲਾ 'ਚ ਕਿਸਾਨ ਜਥੇਬੰਦੀਆਂ ਦੇ ਸਹਿਯੋਗ ਨਾਲ ਪਿੰਡਾਂ ਦੇ ਲੋਕਾਂ ਨੇ ਕੀਤਾ ਰੋਸ ਮੁਜ਼ਾਹਰਾ। ਦਰਿਆ ਪਾਰ ਬਿਆਸ ਡੇਰੇ ਵੱਲੋਂ ਆਪਣੇ ਪਾਸੇ ਦੇ ਨਾਲ-ਨਾਲ ਦਰਿਆ ਵਿੱਚ ਬੰਨ੍ਹ ਬਣਾਇਆ ਜਾ ਰਿਹਾ ਤੇ ਉੱਪਰ ਉਸ ਦੀ ਮਜ਼ਬੂਤੀ ਲਈ ਰੁੱਖ ਵੀ ਲਗਾ ਦਿੱਤੇ ਗਏ ਹਨ। ਇਹ ਇਲਜ਼ਾਮ ਪਿੰਡ ਬੁਤਾਲਾ, ਚੱਕੋਕੀ, ਢਿਲਵਾਂ ਤੇ ਦਰਿਆ ਨੇੜੇ ਲੱਗਦੇ ਪਿੰਡਾਂ ਦੇ ਲੋਕਾਂ ਵੱਲੋਂ ਲਗਾਏ ਹਨ। ਅੱਜ ਇਸ ਸਬੰਧੀ ਪਿੰਡ ਬੁਤਾਲਾ ਦੇ ਗੁਰਦੁਆਰਾ ਸਾਹਿਬ ਵਿਖੇ ਵੱਖ-ਵੱਖ ਪਿੰਡਾਂ ਦੇ ਲੋਕਾਂ ਨੇ ਮੀਟਿੰਗ ਕੀਤੀ, ਜਿਸ ਵਿੱਚ ਭਾਰਤੀ ਕਿਸਾਨ ਯੂਨੀਅਨ ਖੋਸਾ ਦੇ ਸੂਬਾ ਪ੍ਰਧਾਨ ਸੁਖਜਿੰਦਰ ਸਿੰਘ ਖੋਸਾ, ਜ਼ਿਲ੍ਹਾ ਕਪੂਰਥਲਾ ਪ੍ਰਧਾਨ ਕਰਮ ਸਿੰਘ ਢਿੱਲਵਾਂ ਤੇ ਹੋਰ ਆਗੂ ਵਿਸ਼ੇਸ਼ ਤੌਰ ਤੇ ਪੁੱਜੇ ਤੇ ਡੇਰੇ ਖਿਲਾਫ ਰੋਸ ਪ੍ਰਦਰਸ਼ਨ ਕਰਦਿਆਂ ਦਰਿਆ ਕੰਢੇ ਪੁੱਜੇ। ਜਿੱਥੇ ਪੁੱਜੇ ਉਕਤ ਆਗੂਆਂ ਨੇ ਆਖਿਆ ਕਿ ਡੇਰੇ ਵੱਲੋਂ ਦਰਿਆ 'ਚ ਬੰਨ੍ਹ ਬਣਾ ਕੇ ਕੁਦਰਤੀ ਵਹਾਅ ਨੂੰ ਰੋਕਿਆ ਜਾ ਰਿਹਾ ਹੈ, ਜਿਸ ਕਾਰਨ ਦਰਿਆ ਦੇ ਵਹਿਣ ਨੂੰ ਭੁਲੱਥ ਦੇ ਮੰਡ ਖੇਤਰ ਨੂੰ ਵੱਡੀ ਢਾਹ ਲੱਗੇਗੀ। ਉਹਨਾਂ ਡੇਰਾ ਬਿਆਸ ਪ੍ਰਬੰਧਕ ਕਮੇਟੀ ਨੂੰ ਅਪੀਲ ਕੀਤੀ ਕਿ ਦਰਿਆ ਵਿੱਚ ਇਸ ਉਸਾਰੀ ਨੂੰ ਰੋਕਿਆ ਜਾਵੇ, ਨਹੀਂ ਤਾਂ ਜਥੇਬੰਦੀ ਵੱਲੋਂ ਵੱਡਾ ਸੰਘਰਸ਼ ਉਲੀਕਿਆ ਜਾਵੇਗਾ। ਇਸ ਸਬੰਧੀ ਜਦ ਡਰੇਨ ਵਿਭਾਗ ਦੇ ਐਸਡੀਓ ਖੁਸ਼ਮਿੰਦਰ ਸਿੰਘ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਦੱਸਿਆ ਕਿ ਉਹ ਇਹ ਮਾਮਲਾ ਡੀਸੀਪੀ ਕਪੂਰਥਲਾ ਤੇ ਐਸਡੀਐਮ ਕਪੂਰਥਲਾ ਦੇ ਧਿਆਨ ਵਿੱਚ ਲਿਆ ਚੁੱਕੇ ਹਨ। ਕਪੂਰਥਲਾ ਤੋਂ ਪੱਤਰਕਾਰ ਜੋਗਿੰਦਰ ਸਿੰਘ ਜਾਤੀਕੇ ਜੀ ਦੀ ਵਿਸ਼ੇਸ਼ ਰਿਪੋਰਟ।
ਮੁਰਦਾਬਾਦ! ਕਿਸਾਨਾਂ ਨਾਲ ਧੱਕਾ ਨਹੀਂ ਚੱਲੇਗਾ, ਨਹੀਂ ਚਲੇਗਾ, ਨਹੀਂ ਚਲੇਗਾ। ਕਿਸਾਨਾਂ ਨਾਲ ਧੱਕਾ ਨਹੀਂ ਚੱਲੇਗਾ, ਨਹੀਂ ਚਲੇਗਾ, ਨਹੀਂ ਚਲੇਗਾ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! ਭਾਰਤੀ ਕਿਸਾਨ ਯੂਨੀਅਨ ਖੋਸਾ ਜਿੰਦਾਬਾਦ!
ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਤੁਸੀਂ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਾਬਕਾ ਸਰਪੰਚ ਬਤਾਲਾ ਅਤੇ ਪ੍ਰਧਾਨ ਖਾਲਸਾ ਯੂਨੀਅਨ ਦਾ, ਅ, ਖੋਸਾ ਯੂਨੀਅਨ ਦਾ ਮੀਤ ਪ੍ਰਧਾਨ ਆ ਅਤੇ ਮੈਂ ਇਹ ਅਰਜ਼ ਕਰਦਾ ਵੀ ਅਸੀਂ ਦੋ ਮਹੀਨੇ ਤੋਂ ਤਕਰੀਬਨ ਤੁਰੇ ਆ। ਜਦੋਂ ਵੀ ਇੱਥੇ ਕੋਈ ਪ੍ਰਸ਼ਾਸਨ ਪ੍ਰਸ਼ਾਸਕ ਆਉਂਦਾ, ਉਹ ਐਡਾ ਡਰਿਆ ਆਉਂਦਾ ਆ, ਉਹ ਪਹਿਲਾਂ ਸਾਡੇ ਨਾਲ ਆਉਂਦਾ, ਜਦੋਂ ਇੱਥੇ ਆਉਂਦਾ ਤੇ ਉਹ ਡੇਰੇ ਵਾਲੇ ਨੂੰ ਫੋਨ ਕਰਕੇ ਤੇ ਉਹਨਾਂ ਨੂੰ ਨਾਲ ਕਦੀ ਨਾਲ ਲੈ ਕੇ ਆਉਂਦਾ। ਦੋ ਵਾਰੀ ਐਸੇ ਮੌਕੇ ਤੇ ਐਸਡੀਐਮ ਸਾਹਿਬ, ਡੀਐਸਪੀ ਇੱਥੇ ਆਏ ਆ, ਉਹਨਾਂ ਸਾਡੇ ਸਾਹਮਣੇ ਇਹ ਵੀ ਕਿਹਾ ਡੇਰੇ ਵਾਲਿਆਂ ਵੀ ਅਸੀਂ ਅੱਜ ਤੋਂ ਲੈ ਕੇ ਇੱਥੇ ਬੋਰਾ ਨਹੀਂ ਸੁੱਟਦੇ, ਪਰ ਜਦੋਂ ਦੋ ਚਾਰ ਦਿਨ ਲੰਘ ਜਾਂਦੇ ਆ, ਫਿਰ ਉਹੀ ਕੰਮ ਜਿਹੜਾ ਪਿੱਛੇ ਚੱਲਣ ਲੱਗ ਪੈਂਦਾ, ਪਿੱਛੇ ਅੱਗੇ ਆ ਜਾਂਦਾ। ਲਗਾਤਾਰ ਇਹਨੂੰ ਡੇਢ ਮਹੀਨਾ ਹੋ ਗਿਆ ਸਾਨੂੰ ਇਸੇ ਹਿਸਾਬ ਦੇ ਨਾਲ ਇਹ ਤੰਗ ਕਰੀ ਜਾਂਦੇ ਆ। ਅਸੀਂ ਹਾਰ ਕੇ ਪ੍ਰਸ਼ਾਸਕ ਤੇ ਪ੍ਰਸ਼ਾਸਨ ਤੇ ਸਾਡਾ ਕੋਈ ਵਿਸ਼ਵਾਸ ਨਹੀਂ ਰਿਹਾ, ਕਿਸੇ ਨੇ ਸਾਡੀ ਕੋਈ ਸੁਣਵਾਈ ਨਹੀਂ ਕਰਨੀ ਤੇ ਨਾ ਹੀ ਉਹਨਾਂ ਦੇ ਕੋਲ ਜਾਣਾ। ਅਸੀਂ ਉਦੋਂ ਹਾਰ ਕੇ ਹੰਭ ਕੇ ਫਿਰ ਅਸੀਂ ਖੋਸਾ ਸਾਹਿਬ ਦਾ ਆਸਰਾ ਲਿਆ ਵੀ ਇੱਕ ਯੂਨੀਅਨ ਆ ਜਿਹਦੇ ਕੋਲੋਂ ਕੋਈ ਡਰ ਸਕਦਾ ਨਹੀਂ, ਤੇ ਜਿਹੜੇ ਜਿੰਨੇ ਵੀ ਅਫਸਰ ਆ, ਜੋ ਸਾਡਾ ਐਮਐਲਏ ਆ, ਜੋ ਉਹ ਸਭ ਜਿੱਦਾਂ ਵਿਕੇ ਆ, ਡਰੇ ਆ, ਸਿਰਫ ਇੱਥੇ ਆ ਕੇ ਕੋਈ ਸਾਡੇ ਨਾਲ ਖੜੇ ਹੋਣ ਨੂੰ ਅਤੇ ਕੋਈ ਵੀ ਬੋਲਣ ਨੂੰ ਤਿਆਰ ਨਹੀਂਗਾ। ਅਸੀਂ ਇਹਨਾਂ ਦਾ ਆਸਰਾ ਤੱਕਿਆ, ਇਹ ਜੋ ਵੀ ਕਹਿਣਗੇ, ਜੋ ਵੀ ਸਾਨੂੰ ਪ੍ਰੋਗਰਾਮ ਦੇਣਗੇ, ਹਾਈ ਕੋਰਟ ਜਾਣ ਦਾ, ਸੁਪਰੀਮ ਕੋਰਟ ਜਾਣ ਦਾ, ਅਸੀਂ ਤਨ ਮਨ ਧਨ ਦੇ ਨਾਲ ਵੀ ਹਰ ਇੱਕ ਤਰ੍ਹਾਂ ਇਹਨਾਂ ਦੇ ਨਾਲ ਰਲ ਕੇ ਚੱਲਾਂਗੇ ਤੇ ਇਨਸਾਫ ਲਵਾਂਗੇ। ਇਨਸਾਫ ਅਸੀਂ ਲੈਣਾ, ਛੱਡਣਾ ਨਹੀਂ, ਜੋ ਮਰਜ਼ੀ ਹੋ ਜਾਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਕਰਮ ਸਿੰਘ, ਪ੍ਰਧਾਨ, ਜ਼ਿਲ੍ਹਾ ਪ੍ਰਧਾਨ ਭਾਰਤੀ ਕਿਸਾਨ ਖੋਸਾ। ਅਸੀਂ ਬੜੀ ਵਾਰ ਦੋ ਤਿੰਨ ਸਾਲ ਤੋਂ ਇਹਨੂੰ ਕਰ ਰਹੇ ਵੀ ਇਹ ਕੰਮ ਨਾ ਕਰ। ਉਹ ਦਸ ਦਿਨ ਹਟ ਜਾਂਦਾ, ਮੁੜ ਕੇ ਫਿਰ ਉਦੋਂ ਗਾਂਹ ਆ ਜਾਂਦਾ, ਫਿਰ ਉਥੋਂ ਹਟਾਈਦਾ ਕਿ ਨਾ ਮੈਂ ਨਹੀਂ ਗਾਂਹ ਕਰਦਾ, ਤੇ ਹੋਰ ਕਿ ਹੁਣ ਫਿਰ ਗਾਂਹ ਲਾਇਆ। ਤੁਹਾਡੇ ਸਾਹਮਣੇ ਆ, ਪੰਜ ਛੇ ਬੰਨ ਹੁਣੇ ਲਾ ਲਏ ਆ, ਤਿੰਨ ਬੰਨ ਪਹਿਲਾਂ ਲਾਏ ਆ, ਇੱਕ ਬੰਨ ਪੂਰਾ ਕਰ ਲਿਆ, ਦੂਆ ਲਾ ਲਿਆ, ਤੀਜਾ ਲਾ ਲਿਆ, ਹੁਣ ਇਹ ਚੌਥਾ ਢਿਆਣ ਲਾਉਣ ਲੱਗਾ। ਮੈਂ ਸਾਰੀ ਦੁਨੀਆ ਰੋੜ ਦੇਣੀ ਆ ਔਰ ਇਹ ਕਾਮਯਾਬ ਹੁੰਦਾ ਤੇ ਢਿਲਵਾਂ ਤੇ ਬਟਾਲਾ ਵੱਖਰੀ ਗੱਲ ਆ, ਸਾਰੇ ਜ਼ਿਲ੍ਹੇ Kpurthala ਪਿੰਡ ਨਹੀਂ ਕੋਈ ਰਹਿਣ ਦੇਣਾ ਇਹਨੇ। ਸੋ ਅਸੀਂ ਇਹਦੇ ਬਾਰੇ ਲੜਾਈ ਪੂਰੀ, ਚਾਹੇ ਹਾਈ ਕੋਰਟ ਜਾਣਾ ਪਵੇ, ਚਾਹੇ ਸਮਾਜਿਕ ਤੌਰ ਤੇ ਲੜਨਾ ਪਵੇ, ਅਸੀਂ ਇਹਨਾਂ ਪੂਰੀ ਤੌਰ ਤੇ ਲੜਾਂਗੇ ਜਦ ਤੱਕ ਇਹ ਕੰਮ ਇਹ ਆਪਣਾ ਦਰਿਆ ਦਾ ਜਿਹੜਾ ਵਹਾਅ ਆ ਉਹ ਸਹੀ ਥਾਂ ਤੇ ਨਹੀਂ ਲੈ ਜਾਂਦਾ।
ਪ੍ਰਸ਼ਾਸਨ ਦੇ ਧਿਆਨ ਵਿੱਚ ਲਿਆਂਦਾ ਗਿਆ ਹੈ?
ਪ੍ਰਸ਼ਾਸਨ ਦੇ ਧਿਆਨ ਬਹੁਤ ਵਾਰੀ ਲਿਆਂਦਾ ਗਿਆ ਵਾ।
ਨਾਲ ਹੀ ਸੀਆਈਡੀ ਵਾਲੇ ਅੱਜ।
ਹਾਂ, ਅੱਜ ਜਿਹੜੇ ਨਾਲ ਸਾਡੇ ਸਾਰੇ ਇੱਥੇ ਐਸਡੀਐਮ ਸਾਹਿਬ ਵੀ, ਇੰਜੀਨੀਅਰ ਵੀ ਆਏ ਆ, ਉਹਨਾਂ ਨੇ ਇਸ ਗੱਲ ਦੀ ਕੀਤੀ ਆ ਵੀ ਇਹ ਕੰਮ ਗਲਤ ਹੋ ਰਿਹਾ ਵਾ, ਪਰ ਉਹ ਉਹ ਨਹੀਂ ਹਟਦੇ ਕਿਸੇ ਦੇ ਆਖੇ ਵੀ। ਹਾਂਜੀ।
ਜੇਕਰ ਗੱਲ ਕਰੀਏ ਮਾਝੇ ਦੇ
ਸੁਰਿੰਦਰ ਸਿੰਘ ਸ਼ੇਰਗਿੱਲ, ਭਾਰਤੀ ਕਿਸਾਨ ਯੂਨੀਅਨ ਖੋਸਾ, ਮੀਤ ਪ੍ਰਧਾਨ ਪੰਜਾਬ। ਅੱਜ ਅਸੀਂ ਬਿਆਸ ਦਰਿਆ ਦੇ ਮੰਡ ਏਰੀਏ 'ਚ ਬਿਆਸ ਦੇ ਕੰਢੇ ਤੇ ਸਰਦਾਰ ਸੁਖਜਿੰਦਰ ਸਿੰਘ ਜੀ ਖੋਸਾ ਸਾਡੇ ਕੌਮੀ ਪ੍ਰਧਾਨ, ਉਹਨਾਂ ਦੀ ਰਹਿਨੁਮਾਈ ਹੇਠ ਇਲਾਕੇ ਦੇ ਜੋ ਦੁੱਖ ਤਕਲੀਫਾਂ ਸੀ ਉਸ ਨੂੰ ਦੇਖਣ ਵਾਸਤੇ ਇੱਥੇ ਸਪੈਸ਼ਲ ਪਹੁੰਚੇ ਆ। ਅੱਜ ਅਸੀਂ ਮੌਕੇ ਤੇ ਦਰਿਆ ਦੇ ਕੰਢੇ ਤੇ ਖੜੇ ਆ ਔਰ ਜੋ ਹਾਲਾਤ ਅੱਜ ਅਸੀਂ ਦੇਖ ਰਹੇ ਹਾਂ ਉਹ ਸਾਡੇ ਇਲਾਕੇ ਦੇ ਕਿਸਾਨਾਂ ਨਾਲ ਡੇਰਾ ਬਿਆਸ ਵੱਲੋਂ ਬਹੁਤ ਵੱਧ ਕੇ ਧੱਕਾ ਕੀਤਾ ਜਾ ਰਿਹਾ ਹੈ, ਕਿਉਂਕਿ ਜੋ ਦਰਿਆ ਦਾ ਕੁਦਰਤੀ ਵਹਾਅ ਹੈ ਉਸ ਨੂੰ ਰੋਕ ਕੇ ਉਸ ਦਾ ਜਿਹੜਾ ਮੁੱਖ ਹੈ ਉਹ ਬਤਾਲਾ ਪਿੰਡ ਵੱਲ ਨੂੰ, ਚੱਕੋਕੀ ਪਿੰਡ ਵੱਲ ਨੂੰ, ਇੱਧਰ ਨੂੰ ਮੋੜਿਆ ਜਾ ਰਿਹਾ ਹੈ ਔਰ ਦਰਿਆ ਦੇ ਕੰਢੇ ਤੇ ਡੇਰੇ ਦੇ ਨਾਲ ਜੋ ਦਰਿਆ ਦਾ ਏਰੀਆ ਹੈ ਉਸ ਨੂੰ ਪੂਰ ਕੇ ਉਸ ਤੇ ਨਜਾਇਜ਼ ਉਸਾਰੀ ਕੀਤੀ ਜਾ ਰਹੀ ਹੈ। ਅੱਜ ਅਸੀਂ ਭਾਰਤੀ ਕਿਸਾਨ ਯੂਨੀਅਨ ਖੋਸਾ ਇਲਾਕੇ ਦੇ ਕਿਸਾਨ ਵੀਰਾਂ ਨੂੰ ਔਰ ਬਤਾਲੇ ਦੇ ਵੀਰਾਂ ਨੂੰ ਪ੍ਰਧਾਨ ਸੁਖਜਿੰਦਰ ਸਿੰਘ ਜੀ ਖੋਸਾ ਦੀ ਰਹਿਨੁਮਾਈ ਹੇਠ ਵਿਸ਼ਵਾਸ ਦਿਵਾਉਂਦੇ ਹਾਂ ਕਿ ਅੱਜ ਤੋਂ ਬਾਅਦ ਜੇ ਇਹ ਧੱਕਾ ਬਿਆਸ ਦੀ ਪ੍ਰਬੰਧਕ ਕਮੇਟੀ ਨੇ ਨਾ ਰੋਕਿਆ ਤੇ ਜਥੇਬੰਦੀ ਸਾਰੇ ਇਲਾਕੇ ਦੇ ਕਿਸਾਨ ਤੇ ਮਜ਼ਦੂਰਾਂ ਨੂੰ ਲੈ ਕੇ ਜੋ ਵੀ ਸਾਨੂੰ ਸੰਘਰਸ਼ ਲੜਨਾ ਪਿਆ ਹਰ ਤਰ੍ਹਾਂ ਦਾ, ਭਾਵੇਂ ਉਹ ਕਾਨੂੰਨੀ ਤੌਰ ਤੇ ਆ, ਭਾਵੇਂ ਇਲਾਕੇ ਨੂੰ ਨਾਲ ਲੈ ਕੇ, ਜੇ ਇਹ ਡੇਰੇ ਵਾਲੇ ਸਾਡੇ ਪੰਜਾਬ ਦੀਆਂ ਸੰਗਤਾਂ, ਬਾਹਰ ਦੀਆਂ ਸੰਗਤਾਂ ਨੂੰ ਇਮੋਸ਼ਨਲ ਕਰਕੇ ਧਰਮ ਦੇ ਨਾਂ ਤੇ ਗੈਰ ਕਾਨੂੰਨੀ ਕੰਮ ਕਰਾਉਂਦੇ ਆ ਤੇ ਅਸੀਂ ਆਪਣੇ ਹੱਕ ਲਈ ਕਾਨੂੰਨੀ ਕੰਮ ਉਹਨਾਂ ਦੇ ਜੋ ਧੱਕਾ ਹੋ ਰਿਹਾ ਉਹਦੇ ਵਿਰੁੱਧ ਹਰ ਤਰ੍ਹਾਂ ਖੜੇ ਆ। ਅਗਰ ਸਾਨੂੰ ਧਰਨੇ ਲਾਉਣੇ ਪੈਣ, ਕੋਈ ਕਾਨੂੰਨੀ ਸਹਾਇਤਾ ਲੈਣੀ ਪਵੇ, ਹਰ ਸਹਾਇਤਾ ਅਸੀਂ ਲੈਣ ਨੂੰ ਤਿਆਰ ਹਾਂ। ਔਰ ਇਲਾਕੇ 'ਚ ਜੋ ਇਹ ਕੰਮ ਹੋ ਰਿਹਾ, ਆਉਣ ਵਾਲਾ ਸਮਾਂ ਜਿਹੜਾ ਉਹ ਜੋ ਹਾਲਾਤ ਪੈਦਾ ਹੋ ਗਏ, ਸਾਡੇ ਸਾਰੇ ਇਲਾਕੇ ਨੂੰ ਬਹੁਤ ਜ਼ਿਆਦਾ ਖਤਰਾ, ਕਿਉਂਕਿ ਤੁਸੀਂ ਬੰਨ ਜਿਹੜਾ ਉਸ ਵੱਲ ਨੂੰ ਉਹ ਨਜਾਇਜ਼ ਉਸਾਰੀ ਕਰਕੇ ਮਹਾ ਦਰਿਆ ਦਾ ਉਧਰ ਨੂੰ ਮੋੜਿਆ ਜਾ ਰਿਹਾ। ਆਉਣ ਵਾਲਾ ਸਮਾਂ ਜਿਹੜਾ ਉਹ ਸਾਡੇ ਇਲਾਕੇ ਲਈ ਬਹੁਤ ਨੁਕਸਾਨਦੇਹ ਹੋਵੇਗਾ। ਇਸ ਲਈ ਅਸੀਂ ਪ੍ਰਬੰਧਕ ਕਮੇਟੀ ਨੂੰ ਬਹੁਤ ਪਿਆਰ ਨਾਲ ਬੇਨਤੀ ਕਰਦੇ ਹਾਂ ਕਿ ਇਹ ਜੋ ਤੁਸੀਂ ਗੈਰ ਨਜਾਇਜ਼ ਉਸਾਰੀ ਕਰ ਰਹੇ ਹੋ, ਉਸ ਨੂੰ ਰੋਕਿਆ ਜਾਵੇ ਔਰ ਸਾਡੇ ਇਲਾਕੇ ਨਾਲ ਸਹਿਯੋਗ ਕੀਤਾ ਜਾਵੇ, ਸਾਡੇ ਕਿਸਾਨਾਂ ਨਾਲ ਧੱਕਾ ਨਾ ਕੀਤਾ ਜਾਵੇ, ਜਿਨ੍ਹਾਂ ਦੀਆਂ ਮਾਲਕੀ ਜ਼ਮੀਨਾਂ ਜਿਹੜੀਆਂ ਉਹ ਦਰਿਆ 'ਚ ਖੁਰ ਰਹੀਆਂ ਨੇ ਅੱਜ। ਔਰ ਆਉਣ ਵਾਲਾ ਸਮਾਂ ਜਿਹੜਾ ਸਾਡੇ ਤੁਸੀਂ ਬੰਨ ਨੂੰ ਬਹੁਤ ਜ਼ਿਆਦਾ ਖਤਰਾ ਜਦੋਂ ਫਲੱਡ ਏਰੀਆ ਹੁੰਦਾ। ਇਸ ਕਰਕੇ ਅਸੀਂ ਅੱਜ ਇਲਾਕੇ ਨੂੰ ਭਾਰਤੀ ਕਿਸਾਨ ਯੂਨੀਅਨ ਖੋਸਾ ਦੇ ਝੰਡੇ ਥੱਲੇ ਸਰਦਾਰ ਸੁਖਜਿੰਦਰ ਸਿੰਘ ਖੋਸਾ ਸਾਡੇ ਕੌਮੀ ਪ੍ਰਧਾਨ ਜਿਹੜੇ ਨੇ, ਉਹਨਾਂ ਦੀ ਰਹਿਨ ਹੇਠ ਅੱਜ ਇਲਾਕੇ 'ਚ ਇਹ ਕਿਸਾਨ ਵੀਰਾਂ ਨੂੰ ਵਿਸ਼ਵਾਸ ਦਿਵਾਉਂਦੇ ਆ ਕਿ ਅਸੀਂ ਹਰ ਤਰ੍ਹਾਂ ਤੁਹਾਡੇ ਨਾਲ ਆ, ਤਨ ਮਨ ਧਨ ਨਾਲ ਅਸੀਂ ਤੁਹਾਡੇ ਨਾਲ ਆ। ਜੋ ਸਾਡੇ ਕੌਮੀ ਪ੍ਰਧਾਨ ਸਾਨੂੰ ਹੁਕਮ ਲਾਉਣਗੇ, ਅਸੀਂ ਉਸ ਹੁਕਮ ਨੂੰ ਸਿਰ ਮੱਥੇ ਮੰਨਾਂਗੇ। ਇਹਨਾਂ ਹੀ ਸ਼ਬਦਾਂ ਨਾਲ ਖਤਮ ਜਾਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਰਤੀ ਕਿਸਾਨ ਯੂਨੀਅਨ ਜਿੰਦਾਬਾਦ, ਭਾਰਤੀ ਕਿਸਾਨ ਯੂਨੀਅਨ ਖੋਸਾ ਜਿੰਦਾਬਾਦ, ਕਿਸਾਨ ਮਜ਼ਦੂਰ ਏਕਤਾ।
ਹਾਂਜੀ ਪ੍ਰਧਾਨ ਸਾਹਿਬ, ਕੀ ਮਸਲਾ ਅੱਜ ਤੇ ਤੁਸੀਂ ਇਕੱਠੇ ਹੋਏ ਹੋ, ਕੀ ਕਹਿਣਾ ਚਾਹੁੰਦੇ ਜੀ?
ਦਾਸ ਸੁਖਜਿੰਦਰ ਸਿੰਘ ਖੋਸਾ, ਸੂਬਾ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਖੋਸਾ। ਪਹਿਲਾਂ ਤਾਂ ਮੈਂ ਪ੍ਰੈਸ ਵਾਲਿਆਂ ਦਾ, ਅਸੀਂ ਸਾਰੀ ਜਿਹੜੀ ਸਾਡੀ ਪੰਜਾਬ ਦੀ ਟੀਮ ਆ, ਸਾਡੇ ਇਸ ਕਪੂਰਥਲੇ ਜ਼ਿਲ੍ਹੇ ਦੇ ਪ੍ਰਧਾਨ ਸਰਦਾਰ ਕਰਮ ਸਿੰਘ ਜੀ, ਸਾਡੇ ਸੂਬਾ ਮੀਤ ਪ੍ਰਧਾਨ ਸਰਦਾਰ ਸੁਰਿੰਦਰ ਸਿੰਘ ਜੀ ਸ਼ੇਰਗਿੱਲ, ਵਿਜੇ ਜੀ, ਸਰਦਾਰ ਤਰਲੋਕ ਸਿੰਘ ਜੀ ਤੇ ਸਰਦਾਰ ਆਪਣੇ ਇੱਥੇ ਬਹੁਤ ਸਾਰੇ ਆਗੂ ਆਏ ਨੇ ਤੇ ਉਹ ਸਾਰਿਆਂ ਨੂੰ ਸਾਡੇ ਵੱਲੋਂ ਤੁਹਾਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੰਨੀਆਂ ਵੀ ਸੰਗਤਾਂ ਅੱਜ ਇੱਥੇ ਅਸੀਂ ਇਕੱਠੇ ਹੋ ਕੇ ਦਰਿਆ ਤੇ ਆਏ ਆ, ਜਿਸ ਦਰਿਆ ਨੂੰ ਛਿਹੱਤਰ ਸਾਲ ਹੋ ਗਏ ਦੇਸ਼ ਆਜ਼ਾਦ ਹੋਏ ਨੂੰ, ਹਾਲੇ ਤਾਈਂ ਕੋਈ ਨੀਤੀ ਨਹੀਂ ਸਰਕਾਰ ਦੀ ਵੀ ਇਹਨਾਂ ਦਰਿਆਵਾਂ ਦੇ ਵਿਚਾਲੇ ਕੰਧਾਂ ਕੀਤੀਆਂ ਜਾਣ। ਇਹ ਕੋਈ ਆ ਕੇ ਚਾਹੇ ਡੇਰੇ ਵਾਲੇ ਹੋਣ ਪੈਰੋਕਾਰ, ਚਾਹੇ ਕੋਈ ਕਿਸਾਨ ਹੋਵੇ, ਚਾਹੇ ਕੋਈ ਸਰਕਾਰ ਹੋਵੇ, ਇਹਨਾਂ ਦਰਿਆਵਾਂ ਨੂੰ ਪੂਰ ਨਹੀਂ ਸਕਦੀ। ਮੈਂ ਸਮਝਦਾ ਸਰਕਾਰ ਦੇ ਅੱਖੀਂ ਘੱਟਾ ਪੈ ਰਿਹਾ ਦਿਨੇ ਹੀ, ਔਰ ਮੈਂ ਸਰਕਾਰ ਨੂੰ ਵੀ ਦੱਸ ਰਿਹਾ ਇਸ ਮਾਧਿਅਮ ਰਾਹੀਂ ਕਿ ਸਰਕਾਰਾਂ ਇਸ ਗੱਲ ਨੂੰ ਵੇਖ ਲੈਣ, ਨਹੀਂ ਅਸੀਂ ਜਿੰਨਾ ਕਪੂਰਥਲੇ ਦੇ ਜੀਟੀ ਰੋਡ ਨੇ ਸਾਰੇ ਭਾਰਤੀ ਕਿਸਾਨ ਖੋਸਾ ਵੱਲੋਂ ਅਣਮਿੱਥੇ ਲਈ ਜਾਮ ਕਰ ਦਿਆਂਗੇ ਜੇ ਉਹਨਾਂ ਨੇ ਇੱਕ ਵੀ ਬੋਰੀ ਅੱਜ ਤੋਂ ਬਾਅਦ ਲਾਉਣੀ ਸ਼ੁਰੂ ਕੀਤੀ। ਸਾਡੀ ਜਥੇਬੰਦੀ ਨੂੰ ਨਾ ਕੋਈ ਖਰੀਦ ਸਕਦਾ ਤੇ ਨਾ ਕੋਈ ਖਰੀਦ ਹੀ ਸਕੂਗਾ।
ਮੈਂ ਇਸ ਮੰਚ ਤੋਂ ਕਿਸਾਨਾਂ ਦੇ ਮਾਧਿਅਮ ਰਾਹੀਂ ਮੈਂ ਇੱਥੇ ਦੱਸਣਾ ਚਾਹੁੰਦਾ
ਭਾਰਤੀ ਕਿਸਾਨ ਯੂਨੀਅਨ ਖੋਸਾ ਭਾਰਤੀ ਕਿਸਾਨ ਯੂਨੀਅਨ ਖੋਸਾ, ਕਿਸਾਨ ਮਜ਼ਦੂਰ ਏਕਤਾ, ਕਿਸਾਨ ਮਜ਼ਦੂਰ ਏਕਤਾ।
ਵੀ ਬਈ ਜਿਹੜੇ ਗੁਰਦੁਆਰੇ ਦੇ ਇਹ ਬਿਆਸਾ ਦੇ ਪੈਰੋਕਾਰ ਨੇ, ਚਾਹੇ ਤਾਂ ਉਹ ਆਪਦੀ ਆਪ ਹੀ ਪਿੱਛੇ ਹਟ ਜਾਣ। ਮੈਂ ਸਰਕਾਰ ਨੂੰ ਵੀ ਦੱਸਣਾ ਚਾਹੁੰਦਾ, ਬਥੇਰੀਆਂ ਇਹਨਾਂ ਨੇ ਕੰਧਾਂ ਕਢਾ ਲਈਆਂ, ਜੇ ਹਲੇ ਵੀ ਸਰਕਾਰਾਂ ਨਾ ਹਟੀਆਂ ਤੇ ਕਪੂਰਥਲੇ ਦੇ ਵਿੱਚ ਅਸੀਂ ਇੰਚ ਇੰਚ ਤੇ ਜਾਮ ਕਰ ਦਿਆਂਗੇ ਸਾਰਾ, ਜਿੰਨੀ ਦੇਰ ਤੱਕ ਇੱਟਾਂ ਬੋਰੀਆਂ ਜਿਹੜੀਆਂ ਲਾਈਆਂ ਇਹ ਚੱਕੀਆਂ ਨਹੀਂ ਜਾਂਦੀਆਂ। ਤੁਸੀਂ ਦੇਖ ਹੀ ਸਕਦੇ ਹੋ, ਆ ਮੀਡੀਆ ਵਾਲੇ ਦਿਖਾ ਰਹੇ ਨੇ ਤੁਹਾਨੂੰ ਕਿ ਦਰਿਆ ਨੂੰ ਪੂਰ ਕੇ ਉਹ ਦਰਿਆ ਕਿਸਾਨਾਂ ਦੀਆਂ ਖੇਤਾਂ ਵੱਲ ਨੂੰ ਵਧ ਰਿਹਾ ਤਾਂ ਜੋ ਕਿ ਲੋਕਾਂ ਦਾ ਨੁਕਸਾਨ ਹੋਵੇ, ਕਿਉਂਕਿ ਇਹ ਜਿਹੜਾ ਦਰਿਆ ਅੱਜ ਦਾ ਨਹੀਂ ਵਗ ਰਿਹਾ, ਇੱਥੇ ਹਨੇਕਾ ਹੀ ਸਾਲ ਹੋ ਗਏ ਨੇ ਇਸ ਦਰਿਆ ਵਗਦੇ ਨੂੰ, ਕਿਉਂਕਿ ਪੰਜਾਬ ਦੀ ਧਰਤੀ ਪੰਜਾਂ ਦਰਿਆਵਾਂ ਕਰਕੇ ਜਾਣੀ ਜਾਂਦੀ ਆ, ਤਾਂ ਹੀ ਇਹਦਾ ਪੰਜਾਬ ਨਾਂ ਪਿਆ। ਜੇ ਅਸੀਂ ਆਏ ਦਰਿਆ ਖਤਮ ਕਰਨ ਲੱਗੇ ਤੇ ਮੈਂ ਸਮਝਦਾ ਵੀ ਅਸੀਂ ਇਹ ਪਾਣੀ ਨੂੰ ਕਿੱਧਰ ਘੱਲਾਂਗੇ। ਇਹ ਇੱਕ ਕੁਦਰਤੀ ਜਿਹੜਾ ਵਹਿਣ ਆ, ਇਸ ਨੂੰ ਜਿਹੜਾ ਇਹ ਰੋਕ ਰਹੇ ਨੇ, ਇਹਦੇ ਵਿੱਚ ਦੁਬਾਰਾ ਬਣਾ ਰਹੇ ਨੇ, ਕੰਧਾਂ ਬਣਾ ਰਹੇ ਨੇ, ਬੋਰੀਆਂ ਭਰ ਭਰ ਕੇ ਸੰਗਤ ਦਾ ਲੈ ਕੇ ਸਹਾਰਾ ਤੇ ਇਸ ਨੂੰ ਮਤਲਬ ਜਿਹੜਾ ਰੋਖੇ ਦਾ ਦੂਜੇ ਪਾਸੇ ਕਰ ਰਹੇ ਨੇ ਤਾਂ ਜੋ ਕਿ ਲੋਕਾਂ ਨੂੰ ਜਿਹੜਾ ਇਹ ਰੁੜਨ ਦਾ ਖਤਰਾ ਹੋਇਆ ਪਿਆ। ਮੈਂ ਇਸ ਮੰਚ ਰਾਹੀਂ ਸਰਕਾਰ ਨੂੰ ਵੀ ਚੇਤਾਵਨੀ ਦਿੰਦਾ, ਭਾਵੇਂ ਕੋਈ ਸਰਕਾਰ ਆ ਜੇ ਸਾਡੇ ਵੱਲੋਂ, ਚਾਹੇ ਕੋਈ ਐਮਪੀ ਆ ਜੇ ਨਵਾਂ ਸਾਡੇ ਵੱਲੋਂ, ਅਸੀਂ ਕਿਸੇ ਨੂੰ ਨਹੀਂ ਬਖਸ਼ਣਾ ਤੇ ਨਾ ਅਸੀਂ ਉਹਨਾਂ ਪੈਰੋਕਾਰਾਂ ਨੂੰ ਬਖਸ਼ਣਾ ਜਿਨ੍ਹਾਂ ਨੇ ਦਰਿਆ ਦੇ ਵਿੱਚ ਠੱਲਾਂ ਪਾਈਆਂ। ਇੰਨੀਆਂ ਹੀ ਬੇਨਤੀਆਂ ਦਾਸ ਕਰਨ ਆਇਆ ਸੀ। ਅੱਜ ਤੋਂ ਬਾਅਦ ਜੇਕਰ ਇਹਨਾਂ ਦੇ ਵਿੱਚ ਕੰਧਾਂ ਕੱਢਣ ਨਾ ਹਟੇ ਤੇ ਅਸੀਂ ਹਾਈ ਕੋਰਟ ਵੀ ਜਾਵਾਂਗੇ, ਸੁਪਰੀਮ ਕੋਰਟ ਵੀ ਜਾਵਾਂਗੇ, ਉਹ ਰਸਤੇ ਦਿਖਾਵਾਂਗੇ ਇਹਨਾਂ ਨੂੰ ਜਿਹੜੇ ਕਿਸੇ ਨੇ ਕਦੇ ਦਿਖਾਈ ਨਾ ਹੋਣ।
ਹਾਈ ਕੋਰਟ ਦਾ ਕਰ
ਸਾਡੇ ਹੁਣ ਸਰਦਾਰ ਕਰਮ ਸਿੰਘ ਜੀ ਢਿੱਲਵਾਂ ਪ੍ਰਧਾਨ ਨੇ, ਦੋ ਮਿੰਟ ਇਹ ਵੀ ਬੋਲਣਗੇ, ਸਰਦਾਰ ਸੁਰਿੰਦਰ ਸਿੰਘ ਜੀ ਸ਼ੇਰਗਾਲ ਇਹ ਵੀ ਦੋ ਦੋ ਮਿੰਟ ਦੱਸਣਗੇ, ਕਿਉਂਕਿ ਦਾਸ ਤਾਂ ਮੋਗੇ ਜ਼ਿਲ੍ਹੇ ਤੋਂ ਆਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਬਈ ਕੀ ਨਾਮ ਤੁਹਾਡਾ, ਕਿਹੜਾ ਪਿੰਡ ਆ, ਕੀ ਮਸਲਾ, ਇਹ ਜਿਹੜਾ ਮਸਲਾ ਕਿੱਥੇ ਕਿੱਥੇ ਤੁਸੀਂ ਧਿਆਨ ਚ ਲਿਆਂਦਾ ਹੈਗਾ?
ਅ, ਮੇਰਾ ਨਾਮ ਅਮਨਦੀਪ ਸਿੰਘ, ਪਿੰਡ ਬਤਾਲਾ, ਜ਼ਿਲ੍ਹਾ ਕਪੂਰਥਲਾ। ਇਹ ਜਿਹੜਾ ਮਸਲਾ ਵਾ ਜੀ ਦਰਿਆ ਬਿਆਸ ਦਾ, ਜੋ ਕਿ ਡੇਰਾ ਰਾਧਾ ਸੁਆਮੀ ਸਤਸੰਗ ਬਿਆਸ ਮੁਖੀ ਗੁਰਿੰਦਰ ਸਿੰਘ ਢਿੱਲੋਂ ਵੱਲੋਂ ਪਿਛਲੇ ਕੁਝ ਸਮੇਂ ਤੋਂ ਦਰਿਆ ਨੂੰ ਗੈਰ ਕੁਦਰਤੀ ਬੰਨ੍ਹ ਲਗਾ ਕੇ ਦਰਿਆ ਦਾ ਜਿਹੜਾ ਵਹਾਅ ਵਾ ਉਹ ਬਦਲ ਕੇ ਬਤਾਲਾ, ਢਿਲਵਾਂ, ਚੱਕੋਕੀ ਪਿੰਡਾਂ ਦੇ ਨਾਲ ਧੁੱਸੀ ਬੰਨ੍ਹ ਦੇ ਲਾਗੇ ਕਰਨ ਦੀ ਜਿਹੜੀ ਕੋਝੀ ਸਾਜ਼ਿਸ਼ ਆ, ਉਹਦੇ ਤਹਿਤ ਇਹ ਬੰਨ੍ਹ ਲਗਾਏ ਜਾ ਰਹੇ ਆ। ਅਸੀਂ ਇਹ ਜਿਹੜਾ ਮਸਲਾ ਵਾ ਅੱਜ ਤੋਂ ਦੋ ਮਹੀਨੇ ਤੋਂ ਪਹਿਲਾਂ ਜਦੋਂ ਤੋਂ ਇਹਨਾਂ ਨੇ ਇਹ ਬੰਨ੍ਹ ਬਣਾਉਣੇ ਚਾਲੂ ਕੀਤੇ ਆ, ਅਸੀਂ ਸਰਕਾਰੇ ਦਰਬਾਰੇ ਪ੍ਰਸ਼ਾਸਨ ਦੇ ਤਰਲੇ ਕੱਢ ਕੱਢ ਕੇ ਹਾਰ ਕੇ ਅੱਜ ਜਿਹੜਾ ਵਾ ਉਹ ਅਸੀਂ ਬੇਨਤੀ ਖੋਸਾ ਸਾਹਿਬ ਨੂੰ ਕੀਤੀ ਆ। ਜਿਹੜਾ ਅਸੀਂ ਇਸ ਕਦਮ ਚੁੱਕੇ ਆ ਉਹਦੇ ਮੁਤਾਬਕ ਦੋ ਵਾਰ ਐਸਡੀਐਮ ਕਪੂਰਥਲਾ ਔਰ ਐਸਡੀਐਮ ਭੁਲੱਥ ਇੱਥੇ ਜਿਹੜੇ ਆ ਉਹ ਵਿਜ਼ਿਟ ਕਰ ਚੁੱਕੇ ਆ।
ਔਰ ਜਿਹੜੀ ਉਹਨਾਂ ਦੀ ਪਹਿਲੀ ਜਿਹੜੀ ਗੱਲ ਸੀਗੀ ਕਿ ਉਹ ਜਿਹੜਾ ਪਰਲੀ ਸਾਈਡ ਆ, ਉਹ ਅੰਮ੍ਰਿਤਸਰ ਡਿਸਟ੍ਰਿਕਟ ਨਾਲ ਸੰਬੰਧ ਰੱਖਦੀ ਆ, ਜਦੋਂ ਕਿ ਅਸੀਂ ਇਹ ਵੀ ਦੱਸਣਾ ਚਾਹੁੰਦੇ ਹਾਂ ਪ੍ਰੈਸ ਰਾਹੀਂ ਕਿ ਜਿੱਥੇ ਇਹ ਬੰਨ੍ਹ ਬਣਿਆ ਔਰ ਇਸ ਤੋਂ ਚਾਰ ਕਿਲੋਮੀਟਰ ਦੂਰ ਤੱਕ ਸਾਡੇ ਜ਼ਿਲ੍ਹਾ ਕਪੂਰਥਲਾ ਦਾ ਏਰੀਆ ਵਾ। ਸਾਡੇ ਪਿੰਡ ਬਤਾਲਾ ਦੀ ਢਲਵਾਂ ਦੀਆਂ ਜਿਹੜੀਆਂ ਜ਼ਮੀਨਾਂ ਵਾ, ਇਸ ਦਰਿਆ ਤੋਂ ਚਾਰ ਕਿਲੋਮੀਟਰ ਜਿੱਥੇ ਡੇਰਾ ਮੌਜੂਦ ਆ, ਜਿੱਥੇ ਡੇਰੇ ਦਾ ਏਅਰਪੋਰਟ ਆ, ਉਹ ਕਪੂਰਥਲਾ ਜ਼ਿਲ੍ਹਾ ਦੀ ਜਿਹੜੀ ਆ ਉਹ ਜ਼ਮੀਨ ਆ। ਇਹ ਗੱਲ ਜਿਹੜੀ ਐਸਡੀਐਮ ਸਾਹਿਬ ਔਰ ਮੌਕੇ ਦਾ ਜਿਹੜਾ ਕਪੂਰਥਲਾ ਪ੍ਰਸ਼ਾਸਨ ਆ, ਉਹ ਵੀ ਸਾਡੀ ਸੁਣੇ ਕਿ ਇਹ ਸਾਡਾ ਏਰੀਆ ਵਾ, ਸਾਡੇ ਜ਼ਿਲ੍ਹੇ ਦਾ, ਇੱਥੇ ਜੇ ਕੁਝ ਹੋ ਰਿਹਾ ਨਜਾਇਜ਼ ਤਾਂ ਤੁਹਾਡੀ ਜ਼ਿੰਮੇਵਾਰੀ ਆ। ਉਹਨਾਂ ਨੇ ਪਰ ਫੇਰ ਵੀ ਅੰਮ੍ਰਿਤਸਰ ਡੀਸੀ ਨੂੰ ਔਰ ਉੱਥੇ ਦੇ ਪ੍ਰਸ਼ਾਸਨ ਨੂੰ ਸਾਨੂੰ ਦੱਸਣ ਮੁਤਾਬਕ ਉਹਨਾਂ ਨੇ ਉਹਨਾਂ ਨੂੰ ਨੋਟਿਸ ਦਿੱਤਾ ਹੋਇਆ ਵਾ, ਦੋਨੇ ਬੰਨਿਓ ਕੋਈ ਕਾਰਵਾਈ ਨਹੀਂ ਹੋਈ। ਜੇ ਐਸਡੀਐਮ ਸਾਹਿਬ ਇੱਥੇ ਆਏ ਆ, ਇੱਥੇ ਮੌਕੇ ਤੇ, ਤਾਂ ਉਹ ਕਹਿੰਦੇ ਆ ਕਿ ਇਹ ਕੰਮ ਬਿਲਕੁਲ ਗਲਤ ਆ। ਜਦੋਂ ਉਹ ਕਾਗਜ਼ਾਂ 'ਚ ਉਹਨੂੰ ਫਿਲ ਕਰਦੇ ਆ, ਉਦੋਂ ਉਹ ਸਾਰਾ ਡੇਰੇ ਦਾ ਪੱਖ ਲੈਂਦੇ ਆ। ਮਤਲਬ ਹਜੇ ਤੱਕ ਕਿਸੇ ਵੀ ਪ੍ਰਸ਼ਾਸਨ ਨੇ, ਚਾਹੇ ਉਹ ਐਸਡੀਐਮ ਕਪੂਰਥਲਾ ਏ, ਚਾਹੇ ਉਹ ਐਸਡੀਐਮ ਭੁਲੱਥ ਏ, ਸਾਡੀਆਂ ਮੌਕੇ ਤੇ ਸਾਡੀਆਂ ਭਾਵਨਾਵਾਂ ਨੂੰ ਉਹਨਾਂ ਸਮਝਿਆ, ਪਰ ਜਿਹੜੀ ਉਹਨਾਂ ਨੇ ਕਾਗਜ਼ੀ ਕਾਰਵਾਈ ਕੀਤੀ ਆ, ਉਹ ਸਾਰੀ ਡੇਰੇ ਦੇ ਪੱਖ 'ਚ ਕੀਤੀ ਆ। ਇਸ ਕਰਕੇ ਅੱਜ ਤੱਕ ਕਿਸੇ ਵੀ ਪ੍ਰਸ਼ਾਸਨਿਕ ਅਧਿਕਾਰੀ ਜਾਂ ਰਾਜਨੀਤਿਕ ਲੀਡਰ ਨੇ ਸਾਡੀ ਬਾਂਹ ਨਹੀਂ ਫੜੀ। ਅੱਜ ਹਾਰ ਕੇ ਜਦੋਂ ਐਂਡ ਦੇਖਿਆ ਕਿ ਕੁਝ ਦਿਨਾਂ ਵਿੱਚ ਸਾਡਾ ਜਿਹੜਾ ਪਿੰਡ ਆ, ਸਾਡਾ ਮੰਡ ਨਿਗਲ ਲਿਆ ਜਾਊਗਾ, ਅੱਜ ਲੋਕ ਤੁਰੇ ਆ ਤੇ ਅਸੀਂ ਧੰਨਵਾਦ ਕਰਦੇ ਹਾਂ ਖੋਸਾ ਸਾਹਿਬ ਦਾ, ਜਿਨ੍ਹਾਂ ਨੇ ਸਾਡੀ ਬਾਂਹ ਫੜੀ ਆ। ਹੁਣ ਅੱਗੇ ਤੋਂ ਜੋ ਵੀ ਯੂਨੀਅਨ ਫੈਸਲਾ ਲਊਗੀ, ਕਿਸੇ ਵੀ ਤਰ੍ਹਾਂ ਦੀ ਲੜਾਈ ਲੜਨੀ ਪਊ, ਸੁਪਰੀਮ ਕੋਰਟ, ਹਾਈ ਕੋਰਟ ਜਾਂ ਮੁਜ਼ਾਹਰੇ ਕਰਨੇ ਪੈਣਗੇ, ਅਸੀਂ ਬਿਲਕੁਲ ਤਿਆਰ ਹਾਂ। ਹੁਣ ਇਹਨਾਂ ਦੋ ਹੱਥ ਕੀਤੇ ਜਾਣਗੇ।
ਜੇਕਰ ਫਿਰ ਵੀ ਹੱਲ ਨਹੀਂ ਹੁੰਦਾ, ਅਗਲੀ ਰਣਨੀਤੀ ਕੀ ਹੋਏਗੀ ਤੁਹਾਡੀ?
ਅਗਲੀ ਰਣਨੀਤੀ ਜਿਹੜੀ ਅੱਜ ਤੋਂ ਇੱਕ ਮੈਸੇਜ ਆਊਗਾ ਉਹਨਾਂ ਵਿੱਚ, ਜੇ ਉਸ ਤੋਂ ਬਾਅਦ ਕੋਈ ਕਾਰਵਾਈ ਹੁੰਦੀ ਆ ਤੇ ਉਹ ਅਸੀਂ, ਕਿਉਂਕਿ ਮਸਲੇ ਬੈਠਣ ਨਾਲ ਵਿਚਾਰਨ ਨਾਲ ਹੀ ਹੱਲ ਹੁੰਦੇ ਆ, ਅਸੀਂ ਹਰ ਬੰਨੇ ਤਿਆਰ ਆ। ਜੇਕਰ ਕੋਈ ਗੱਲ ਹੋਊਗੀ, ਟੇਬਲ ਟਾਕ ਹੋਊਗੀ, ਉਸ ਵਾਸਤੇ ਵੀ ਸਾਡੀ ਯੂਨੀਅਨ ਤਿਆਰ ਆ, ਕਿਸਾਨ ਤਿਆਰ ਆ। ਲੇਕਿਨ ਉਸ ਤੋਂ ਬਾਅਦ ਵੀ ਜੇਕਰ ਨਹੀਂ ਸੁਣਦਾ ਤਾਂ ਜਿਹੜੀ ਵੀ ਲੜਾਈ ਲੜਨੀ ਪਊਗੀ, ਉਹ ਅਸੀਂ ਆਪਣਾ ਅਗਲਾ ਪ੍ਰੋਗਰਾਮ ਉਲੀਕ ਕੇ ਉਹਦੇ ਮੁਤਾਬਕ ਲੜਾਂਗੇ।
ਠੀਕ।